ਨਮਸਕਾਰ, ਬਿਲ ਟੀਵੀ ਦੇ ਪ੍ਰੋਗਰਾਮ ਬ੍ਰੇਕਫਾਸਟ ਨਿਊਜ਼ ਦੇ ਵਿੱਚ ਤੁਹਾਡਾ ਸਵਾਗਤ ਹੈ। ਅੱਜ ਸਭ ਤੋਂ ਪਹਿਲਾਂ ਗੱਲ ਕਰਾਂਗੇ ਕੈਨੇਡਾ ਦੀ, ਕਿਉਂਕਿ ਕੈਨੇਡਾ ਦੇ ਵਿੱਚ ਪਿਛਲੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਸੀ ਕਿ ਜਸਟਿਨ ਟਰੂਡੋ ਹੋਣਾ ਦੇ ਵੱਲੋਂ ਪ੍ਰਧਾਨ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ ਸੀ ਔਰ ਲਿਬਰਲ ਪਾਰਟੀ ਦੇ ਪ੍ਰਧਾਨ ਦੇ ਤੌਰ ਦੇ ਉੱਤੇ ਵੀ ਉਹਨਾਂ ਦੇ ਵੱਲੋਂ ਅਸਤੀਫਾ ਦਿੱਤਾ ਗਿਆ ਸੀ। ਸੋ ਹੁਣ ਲਿਬਰਲ ਪਾਰਟੀ ਦੇ ਵੱਲੋਂ ਇੱਕ ਨਵਾਂ ਫੈਸਲਾ ਕੀਤਾ ਗਿਆ, ਜਿਹਦੇ ਵਿੱਚ ਮਾਰਕ ਕਾਰਨੀ ਕੈਨੇਡਾ ਦੇ ਨਵੇਂ ਪ੍ਰਧਾਨ ਮੰਤਰੀ ਹੋਣਗੇ। ਸੋ ਲਿਬਰਲ ਪਾਰਟੀ ਨੇ ਬੈਂਕ ਆਫ ਕੈਨੇਡਾ ਦੇ ਇਹ ਸਾਬਕਾ ਮੁਖੀ ਨੇ, ਜਿਨ੍ਹਾਂ ਨੂੰ ਹੁਣ ਆਪਣਾ ਨੇਤਾ ਚੁਣਿਆ ਔਰ ਉਹ ਪ੍ਰਧਾਨ ਮੰਤਰੀ ਹੋਣਗੇ ਆਉਣ ਵਾਲੇ ਟਾਈਮ ਦੇ ਵਿੱਚ। ਔਰ ਇਸ ਦੇ ਨਾਲ ਕਈ ਤਰ੍ਹਾਂ ਦੀਆਂ ਚਰਚਾਵਾਂ ਜਿਹੜੀਆਂ ਉਹ ਚੱਲ ਪਈਆਂ ਨੇ, ਕਿਉਂਕਿ ਕਾਰਨੇ ਅਰਥ ਸ਼ਾਸਤਰੀ ਮੰਨੇ ਜਾਂਦੇ ਨੇ, ਚੰਗਾ ਉਹਨਾਂ ਨੂੰ ਇਹਦਾ ਨੌਲੇਜ ਰਹੀ ਹੈ ਔਰ ਬੈਂਕ ਆਫ ਇੰਗਲੈਂਡ ਦੇ ਵਿੱਚ ਵੀ ਉਹ ਵੱਡੇ ਅਹੁਦਿਆਂ ਦੇ ਉੱਤੇ ਕਾਬਜ ਰਹੇ ਨੇ ਪਿਛਲੇ ਸਮਿਆਂ ਦੇ ਵਿੱਚ। ਇਸ ਕਰਕੇ ਕੈਨੇਡਾ ਦੀ ਆਰਥਿਕ ਸਥਿਤੀ ਨੂੰ ਮਜ਼ਬੂਤ ਕਰਨ ਦੇ ਲਈ ਕਾਰਨੇ ਇੱਕ ਵੱਡਾ ਯੋਗਦਾਨ ਪਾ ਸਕਦੇ ਨੇ ਔਰ ਉਹਨਾਂ ਦੇ ਵੱਲੋਂ ਆਪਦੇ ਪਹਿਲੇ ਭਾਸ਼ਣ ਦੇ ਵਿੱਚ ਸਿੱਧੇ ਤੌਰ ਦੇ ਉੱਤੇ ਅਮਰੀਕਾ ਨੂੰ ਚੇਤਾਵਨੀ ਦੇ ਦਿੱਤੀ ਗਈ ਹੈ। ਉਹਨਾਂ ਨੇ ਕਿਹਾ ਕਿ ਜਿਹੜਾ ਦੇਸ਼ ਸਾਡੇ ਉੱਤੇ ਜਿੱਦਾਂ ਦੇ ਟੈਰਿਫ ਲਗਾਏਗਾ, ਅਸੀਂ ਵੀ ਉਦਾਂ ਦੇ ਟੈਰਿਫ ਲਗਵਾਵਾਂਗੇ ਔਰ ਸਾਡੇ ਦੇਸ਼ ਦੇ ਉੱਪਰ ਵੱਧ ਟੈਰਿਫ ਲਗਾਉਣ ਵਾਲੇ ਦੇ ਖਿਲਾਫ ਅਸੀਂ ਸਖਤ ਕਾਰਵਾਈਆਂ ਵੀ ਕਰਾਂਗੇ। ਔਰ ਉਹ ਨਾਲ ਉਹਨਾਂ ਨੇ ਅਮਰੀਕਾ ਦਾ ਜ਼ਿਕਰ ਕਰਦਿਆਂ ਕਿਹਾ ਕਿ ਡੋਨਲਡ ਟਰੰਪ ਦੇ ਵੱਲੋਂ ਕੈਨੇਡਾ ਨੂੰ 51ਵਾਂ ਸੂਬਾ ਬਣਾਉਣ ਦੀ ਜਿਹੜੀ ਉਹਨਾਂ ਦੀ ਖੁਆਇਸ਼ ਹੈ, ਉਹ ਕਦੇ ਵੀ ਪੂਰੀ ਨਹੀਂ ਹੋਏਗੀ, ਕਿਉਂਕਿ ਕੈਨੇਡਾ ਦੇ ਲੋਕ ਬੜੀ ਸ਼ਾਂਤੀ ਪਸੰਦ ਲੋਕ ਨੇ, ਪਰ ਜਦੋਂ ਇਹਨਾਂ ਦੇ ਨਾਲ ਕੋਈ ਵਿਅਕਤੀ ਧੱਕਾ ਕਰਨ ਦੀ ਕੋਸ਼ਿਸ਼ ਕਰਦਾ ਤੇ ਇਹ ਲੋਕ ਇਕਜੁੱਟ ਹੋ ਕੇ ਉਸ ਦਾ ਵਿਰੋਧ ਕਰਦੇ ਨੇ, ਉਸ ਦੇ ਖਿਲਾਫ ਲੜਾਈ ਲੜਦੇ ਨੇ। ਸੋ ਕਾਰਨੇ ਦੇ ਵੱਲੋਂ ਵੱਡੇ ਜਵਾਬ ਜਿਹੜੇ ਉਹ ਦਿੱਤੇ ਗਏ ਨੇ। ਪਰ ਹੁਣ ਕਾਰਨੇ ਜਦੋਂ ਕੈਨੇਡਾ ਦੀ ਉਸ ਸਮੇਂ ਦੇ ਉੱਤੇ ਉਹ ਬਾਗਡੋਰ ਸੰਭਾਲ ਰਹੇ ਨੇ ਜਦੋਂ ਕੈਨੇਡਾ ਚੌਤਰਫੇ ਪਾਸਿਓਂ ਘਿਰਿਆ ਹੋਇਆ ਹੈ। ਆਰਥਿਕ ਸਥਿਤੀ ਕੈਨੇਡਾ ਦੀ ਬਹੁਤ ਜ਼ਿਆਦਾ ਚੰਗੀ ਨਹੀਂ ਹੈ। ਟਰੰਪ ਹੁਣਾਂ ਦੇ ਵੱਲੋਂ 51ਵਾਂ ਸੂਬਾ ਬਣਾਉਣ ਦੀ ਗੱਲ ਕੀਤੀ ਗਈ, ਟਰੰਪ ਹੁਣਾਂ ਦੇ ਵੱਲੋਂ ਟੈਰਿਫ ਲਗਾਉਣ ਦੀ ਗੱਲ ਕੀਤੀ ਗਈ ਕੈਨੇਡਾ ਦੇ ਉੱਪਰ ਔਰ ਉਸ ਤੋਂ ਬਾਅਦ ਭਾਰਤ ਦੇ ਨਾਲ ਸੰਬੰਧ ਬਹੁਤ ਹੀ ਜ਼ਿਆਦਾ ਚੰਗੇ ਨਹੀਂ ਇਸ ਟਾਈਮ ਚੱਲ ਰਹੇ। 2023 ਤੋਂ ਜਦੋਂ ਹਰਦੀਪ ਸਿੰਘ ਨਿੱਜਰ ਹੋਣਾ ਦਾ ਕਤਲ ਹੁੰਦਾ ਹੈ ਔਰ ਉਸ ਤੋਂ ਬਾਅਦ ਜਸਟਿਨ ਟਰੂਡੋ ਉਹਨਾਂ ਦੇ ਵੱਲੋਂ ਜਿਸ ਤਰੀਕੇ ਦੇ ਬਿਆਨ ਜਦੋਂ ਦਿੱਤੇ ਗਏ, ਉਸ ਤੋਂ ਬਾਅਦ 2023 ਤੋਂ ਲੈ ਕੇ ਹੁਣ ਤੱਕ ਭਾਰਤ ਦੇ ਨਾਲ ਕੈਨੇਡਾ ਦੇ ਪਿਛਲੇ ਸਮਿਆਂ ਦੇ ਵਿੱਚ ਸ਼ਾਇਦ ਸਭ ਤੋਂ ਮਾੜੇ ਦੌਰ ਦੇ ਵਿੱਚ ਇਸ ਟਾਈਮ ਇਹ ਦੋਵਾਂ ਦੀ ਆਪਸੀ ਜਿਹੜਾ ਭਾਈਚਾਰਕ ਸਾਂਝ ਹੈ ਕੈਨੇਡਾ ਔਰ ਭਾਰਤ ਦੀ, ਉਹ ਚੱਲ ਰਹੀ ਹੈ। ਸੋ ਇਹਨਾਂ ਸਾਰੀਆਂ ਸਥਿਤੀਆਂ ਦੇ ਦਰਮਿਆਨ ਹੁਣ ਕਾਰਨੇ ਹੁਣਾਂ ਦੇ ਵੱਲੋਂ ਆਉਣ ਵਾਲੇ ਟਾਈਮ ਦੇ ਉੱਤੇ ਕਿਸ ਤਰੀਕੇ ਦਾ ਰੁਖ ਇਖਤਿਆਰ ਕੀਤਾ ਜਾਏਗਾ, ਉਹ ਦੇਖਣਾ ਹੋਏਗਾ। ਔਰ ਭਾਰਤ ਦੇ ਨਾਲ ਸੰਬੰਧ ਕੀ ਜਸਟਿਨ ਟਰੂਡੋ ਦੇ ਨਾਲ ਲਾਸਟ ਸਮਿਆਂ ਦੇ ਵਿੱਚ ਜਦੋਂ 2023 ਤੋਂ ਜਦੋਂ ਅਸੀਂ ਜ਼ਿਕਰ ਕਰ ਰਹੇ ਹਾਂ, ਉਦੋਂ ਤੋਂ ਲੈ ਕੇ ਹੁਣ ਤੱਕ ਜਿਹੜੇ ਸੰਬੰਧਾਂ ਦੇ ਵਿੱਚ ਨਿਘਾਰ ਆਇਆ, ਕੀ ਕਾਰਨੇ ਉਹਨਾਂ ਸਾਰੇ ਸੰਬੰਧਾਂ ਨੂੰ ਫਿਰ ਤੋਂ ਇੱਕ ਵਾਰ ਕਾਇਮ ਕਰਨ ਦੇ ਵਿੱਚ ਕਾਮਯਾਬ ਹੋਣਗੇ ਜਾਂ ਫਿਰ ਕਾਰਨੇ ਦੇ ਵੱਲੋਂ ਵੀ ਜਸਟਿਨ ਟਰੂਡੋ ਦੇ ਵਾਂਗੂ ਕੋਈ ਐਸਾ ਰੁਖ ਇਖਤਿਆਰ ਕਰ ਲਿਆ ਜਾਏਗਾ ਜਿਹਦੇ ਨਾਲ ਭਾਰਤ ਔਰ ਕੈਨੇਡਾ ਦੇ ਰਿਸ਼ਤੇ ਹੋਰ ਖਰਾਬ ਹੋ ਜਾਣਗੇ? ਸੋ ਬਹੁਤ ਸਾਰੀਆਂ ਹੁਣ ਲੋਕਾਂ ਦੇ ਵੱਲੋਂ ਨਵੀਆਂ-ਨਵੀਆਂ ਕਿਆਸਰਾਈਆਂ ਲਗਾਈਆਂ ਜਾ ਰਹੀਆਂ ਨੇ ਔਰ ਚਰਚਾ ਚੱਲ ਰਹੀ ਹੈ ਕਿ ਕਾਰਨੇ ਦੇ ਅਸੀਂ ਚਾਹੁੰਦੇ ਹਾਂ ਕਿ ਕਾਰਨੇ ਕੈਨੇਡਾ ਔਰ ਭਾਰਤ ਦੇ ਸੰਬੰਧਾਂ ਨੂੰ ਇੱਕ ਵਾਰ ਫਿਰ ਮਜ਼ਬੂਤ ਕਰਨ ਦੇ ਵਿੱਚ ਕਾਮਯਾਬ ਹੋਣਗੇ ਜਾਂ ਨਹੀਂ, ਉਹ ਦੇਖਣਾ ਹੋਏਗਾ। ਔਰ ਅਰਥ ਸ਼ਾਸਤਰੀ ਹੋਣ ਦੇ ਨਾਤੇ ਉਹਨਾਂ ਨੂੰ ਆਰਥਿਕ ਸਥਿਤੀ ਨੂੰ ਚੰਗੇ ਤਰੀਕੇ ਦੇ ਨਾਲ ਉਹ ਭਾਂਪ ਲੈਂਦੇ ਨੇ, ਕਿਉਂਕਿ ਬੈਂਕ ਆਫ ਕੈਨੇਡਾ ਦੇ ਮੁਖੀ ਰਹਿ ਚੁੱਕੇ ਨੇ, ਚੰਗਾ ਉਹਨਾਂ ਨੂੰ ਨੌਲੇਜ ਹੈ। ਔਰ ਜਿਵੇਂ ਤੁਹਾਨੂੰ ਦੱਸਿਆ ਕਿ ਇੰਗਲੈਂਡ ਦੇ ਵੀ, ਬੈਂਕ ਆਫ ਇੰਗਲੈਂਡ ਦੇ ਵੀ ਉਹ ਕਈ ਵੱਡੇ ਅਹੁਦਿਆਂ ਦੇ ਉੱਤੇ ਕਾਬਜ ਰਹਿ ਚੁੱਕੇ ਨੇ। ਸੋ ਮਾਰਕ ਕਾਰਨੇ ਦੇ ਵੱਲੋਂ ਹੁਣ ਕਿਸ ਤਰੀਕੇ ਦਾ ਰੁਖ ਆਉਣ ਵਾਲੇ ਟਾਈਮ ਦੇ ਉੱਪਰ ਇਖਤਿਆਰ ਕੀਤਾ ਜਾਏਗਾ, ਉਹ ਦੇਖਣਾ ਹੋਏਗਾ। ਦੂਸਰੇ ਪਾਸੇ ਦੋਵੇਂ ਧਿਰਾਂ ਜਿਹੜੀਆਂ ਕੰਜ਼ਰਵੇਟਿਵ ਜਿਹੜੀ ਪਾਰਟੀ ਹੈ ਕੈਨੇਡਾ ਦੀ ਜਾਂ ਫਿਰ ਐਨਡੀਪੀ, ਉਹਨਾਂ ਦੇ ਵੱਲੋਂ ਵਧਾਈ ਜ਼ਰੂਰ ਦਿੱਤੀ ਗਈ ਹੈ ਕਾਰਨੇ ਉਹਨਾਂ ਨੂੰ, ਪਰ ਨਾਲ ਦੀ ਨਾਲ ਉਹਨਾਂ ਨੇ ਇੱਕ ਚੇਤਾਵਨੀ ਵੀ ਦੇ ਦਿੱਤੀ ਹੈ ਕਿ ਲਿਬਰਲ ਪਾਰਟੀ ਬਾਰ-ਬਾਰ ਆਪਣੇ ਜਿਹੜੇ ਮੁਖੀ ਨੇ ਉਹਨਾਂ ਦੇ ਚਿਹਰੇ ਬਦਲ ਕੇ ਜੇ ਚਾਹੁੰਦੀ ਹੈ ਕਿ ਕੈਨੇਡਾ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਫਿਰ ਤੋਂ ਉਹਨਾਂ ਦੀ ਸਰਕਾਰ ਆ ਜਾਏਗੀ, ਤੇ ਉਹਨਾਂ ਦੀ ਗਲਤਫਹਿਮੀ ਹੈ, ਐਸਾ ਨਹੀਂ ਹੋਏਗਾ। ਆਉਣ ਵਾਲੇ ਟਾਈਮ ਦੇ ਵਿੱਚ ਕੈਨੇਡਾ ਦੇ ਲੋਕ ਸਮਝ ਚੁੱਕੇ ਨੇ ਕਿ ਜੋ ਵੀ ਲਿਬਰਲ ਪਾਰਟੀ ਨੇ ਪਿਛਲੇ ਸਮੇਂ ਦੇ ਵਿੱਚ ਗਲਤੀਆਂ ਕੀਤੀਆਂ, ਜਿਹਦੇ ਨਾਲ ਕੈਨੇਡਾ ਦਾ ਜਿਹੜਾ ਕੈਨੇਡਾ ਕਮਜ਼ੋਰ ਹੋਇਆ ਆਰਥਿਕ ਪੱਖ ਤੋਂ ਵੀ ਔਰ ਹੋਰ ਦ੍ਰਿਸ਼ਟੀਕੋਣਾਂ ਤੋਂ ਵੀ ਜਿਹੜਾ ਕਮਜ਼ੋਰ ਹੋਇਆ, ਉਹਦੇ ਵਿੱਚ ਲਿਬਰਲ ਪਾਰਟੀ ਦਾ ਬਹੁਤ ਵੱਡਾ ਹੱਥ ਹੈ, ਕਿਉਂਕਿ ਉਹਨਾਂ ਨੇ ਮਜ਼ਬੂਤ ਤਰੀਕੇ ਦੇ ਨਾਲ ਕੈਨੇਡਾ ਦਾ ਪੱਖ ਜਿਹੜਾ ਉਹ ਦੁਨੀਆ ਦੇ ਸਾਹਮਣੇ ਨਹੀਂ ਰੱਖਿਆ। ਔਰ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਇਲੈਕਸ਼ਨ ਵੀ ਆਉਣ ਵਾਲੇ ਨੇ, ਉਹਨਾਂ ਦੇ ਵਿੱਚ ਲਿਬਰਲ ਪਾਰਟੀ, ਐਨਡੀਪੀ, ਕੰਜ਼ਰਵੇਟਿਵ, ਇਹਨਾਂ ਦਾ ਕਿਸ ਤਰੀਕੇ ਦਾ ਰੁਖ ਰਹੇਗਾ ਕੈਨੇਡਾ ਦੇ ਲੋਕਾਂ ਨੂੰ ਔਰ ਨਾਲ ਦੀ ਨਾਲ ਭਾਰਤ ਦੇ ਲੋਕਾਂ ਨੂੰ ਇਹਦਾ ਇੰਤਜ਼ਾਰ ਰਹੇਗਾ, ਕਿਉਂਕਿ ਜੇਕਰ ਕੋਈ ਐਸੀ ਲੀਡਰਸ਼ਿਪ ਸਾਹਮਣੇ ਆਉਂਦੀ ਹੈ ਕਿ ਲਿਬਰਲ ਪਾਰਟੀ ਦੁਬਾਰਾ ਤੋਂ ਲੋਕ ਜੇ ਮੌਕਾ ਦਿੰਦੇ ਨੇ ਲਿਬਰਲ ਪਾਰਟੀ ਨੂੰ, ਤੇ ਲਿਬਰਲ ਪਾਰਟੀ ਦੇ ਸੰਬੰਧ ਭਾਰਤ ਦੇ ਨਾਲ ਕਿੱਦਾਂ ਦੇ ਰਹਿਣਗੇ? ਜੇ ਕੰਜ਼ਰਵੇਟਿਵ ਆਉਂਦੀ ਹੈ, ਉਹਨਾਂ ਦੇ ਸੰਬੰਧ ਕਿੱਦਾਂ ਦੇ ਰਹਿਣਗੇ? ਜੇ ਐਨਡੀਪੀ ਨੂੰ ਵੱਡਾ ਬਹੁਮਤ ਮਿਲਦਾ ਹੈ, ਕੀ ਫਿਰ ਭਾਰਤ ਦੇ ਨਾਲ ਸੰਬੰਧ ਜਿਹੜੇ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਖਰਾਬ ਹੋ ਸਕਦੇ ਨੇ? ਕਿਉਂਕਿ ਐਨਡੀਪੀ ਦੇ ਵਿੱਚ ਬਹੁਤ ਸਾਰੇ ਐਸੇ ਲੋਕ ਜਿਹੜੇ ਜਿੱਤ ਕੇ ਸਾਹਮਣੇ ਆਉਂਦੇ ਨੇ, ਜਿਹੜੇ ਸਿੱਧੇ ਤੌਰ ਦੇ ਉੱਤੇ ਖਾਲਿਸਤਾਨ ਦਾ ਪੱਖ ਪੂਰਦੇ ਨੇ, ਪਰ ਜਦੋਂ ਐਨਡੀਪੀ ਦੇ ਜਿੱਤੇ ਹੋਏ ਲੋਕਾਂ ਦੇ ਵੱਲੋਂ, ਚਾਹੇ ਕੰਜ਼ਰਵੇਟਿਵ ਪਾਰਟੀ ਹੋਵੇ ਚਾਹੇ ਲਿਬਰਲ ਪਾਰਟੀ ਹੋਵੇ, ਜਦੋਂ ਇਹਨਾਂ ਦੋਨਾਂ ਪਾਰਟੀ ਨੂੰ ਆਪਣੀ ਸਰਕਾਰ ਬਣਾਉਣ ਦੇ ਲਈ ਐਨਡੀਪੀ ਦੇ ਬਹੁਤ ਸਾਰੇ ਲੋਕਾਂ ਦੀ ਲੋੜ ਪੈ ਜਾਂਦੀ ਹੈ ਜਿਹੜੇ ਜਿੱਤੇ ਹੋਏ ਹੁੰਦੇ ਨੇ, ਤੇ ਫਿਰ ਕਿਤੇ ਨਾ ਕਿਤੇ ਐਨਡੀਪੀ ਭਾਰੀ ਪੈਂਦੀ ਨਜ਼ਰ ਆਉਂਦੀ ਹੈ। ਔਰ ਜਿਹੜੀ ਸੱਤਾ ਧਿਰ ਹੁੰਦੀ ਆ, ਉਸ ਨੂੰ ਵੀ ਆਪਣੇ ਫੈਸਲਿਆਂ ਦੇ ਵਿੱਚ ਕਿਤੇ ਨਾ ਕਿਤੇ ਉਹਨਾਂ ਸਾਰਿਆਂ ਦਾ ਧਿਆਨ ਰੱਖਣਾ ਪੈਂਦਾ, ਜਿਸ ਤਰੀਕੇ ਨਾਲ ਲਿਬਰਲ ਪਾਰਟੀ ਨੇ ਪਿਛਲੇ ਸਮਿਆਂ ਦੇ ਵਿੱਚ ਰੱਖਿਆ। ਸੋ ਹੁਣ ਕਾਰਨੇ ਉਹਨਾਂ ਦੇ ਵੱਲੋਂ ਆਉਣ ਵਾਲੇ ਟਾਈਮ ਦੇ ਉੱਤੇ ਕਿਸ ਤਰੀਕੇ ਦੇ ਫੈਸਲੇ ਕੀਤੇ ਜਾਣਗੇ, ਉਹਨਾਂ ਦੇ ਉੱਪਰ ਸਾਰਿਆਂ ਦੀਆਂ ਨਿਗਾਹਾਂ ਜਿਹੜੀਆਂ ਉਹ ਬਣੀਆਂ ਰਹਿਣਗੀਆਂ ਔਰ ਉਮੀਦ ਰਹੇਗੀ ਕਿ ਕਾਰਨੇ ਉਹਨਾਂ ਦੇ ਵੱਲੋਂ ਸਹੀ ਤਰੀਕੇ ਦੇ ਨਾਲ ਭਾਰਤ ਦੇ ਨਾਲ ਜਿਹੜੇ ਰਿਸ਼ਤੇ ਉਹਨਾਂ ਨੂੰ ਫਿਰ ਤੋਂ ਮਜ਼ਬੂਤ ਕਰਨ ਦੇ ਵੱਲ ਵੀ ਕਦਮ ਜਿਹੜਾ ਉਹ ਵਧਾਇਆ ਜਾਏਗਾ। ਇੱਕ ਖਬਰ ਐਮਪੀ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਨਾਲ ਜੁੜੀ ਰਹੀ ਹੈ। ਅਸੀਂ ਪਿਛਲੇ ਦਿਨਾਂ ਦੇ ਵਿੱਚ ਵੀ ਜ਼ਿਕਰ ਕੀਤਾ ਸੀ ਕਿ ਜੇ ਕੋਈ ਵਿਅਕਤੀ ਸੰਸਦ ਦੀ ਕਾਰਵਾਈ ਦੇ ਵਿੱਚ 60 ਦਿਨ ਤੋਂ, ਜਿਹੜਾ ਸੰਸਦ ਮੈਂਬਰ ਹੈ, 60 ਦਿਨ ਜੇ ਗੈਰ ਹਾਜ਼ਰ ਰਹਿੰਦਾ ਤੇ ਉਹਦੀ ਸੰਸਦੀ ਜਾ ਸਕਦੀ, ਉਹਦੀ ਮੈਂਬਰਸ਼ਿਪ ਜਾ ਸਕਦੀ ਹੈ। ਜਿਸ ਤੋਂ ਬਾਅਦ ਹਾਈ ਕੋਰਟ ਦਾ ਰੁਖ ਕੀਤਾ ਸੀ ਅੰਮ੍ਰਿਤਪਾਲ ਔਰ ਉਹਨਾਂ ਦੀ ਟੀਮ ਦੇ ਵੱਲੋਂ ਕਿ ਅਸੀਂ ਚਾਹੁੰਦੇ ਹਾਂ ਕਿ ਸਾਨੂੰ ਤੁਸੀਂ ਥੋੜੇ ਦਿਨ ਦੇ ਲਈ ਜਿਹੜਾ ਸੰਸਦ ਦਾ ਜਿਹੜਾ ਬਜਟ ਸੈਸ਼ਨ ਚੱਲ ਰਿਹਾ, ਉਹਦਾ ਦੂਸਰਾ ਜਿਹੜਾ ਸੈਸ਼ਨ ਹੈ ਉਹ ਸ਼ੁਰੂ ਹੋ ਗਿਆ ਬੀਤੇ ਕੱਲ ਤੋਂ, 10 ਮਾਰਚ ਤੋਂ ਉਸ ਦਾ ਦੂਸਰੀਆਂ ਬੈਠਕਾਂ ਸ਼ੁਰੂ ਹੋ ਗਈਆਂ ਨੇ ਔਰ 4 ਅਪ੍ਰੈਲ ਤੱਕ ਉਹ ਚੱਲੇਗਾ। ਉਹਦੇ ਵਿੱਚ ਸ਼ਮੂਲੀਅਤ ਕਰਨ ਦਾ ਉਹਨਾਂ ਨੇ ਐਪਲੀਕੇਸ਼ਨ ਪਾਈ ਸੀ, ਅਰਜੀ ਪਾਈ ਸੀ ਕਿ ਮੈਨੂੰ ਪਰਮਿਸ਼ਨ ਦਿੱਤੀ ਜਾਵੇ, ਮੈਂ ਜਾ ਕੇ ਉਹਦੇ ਵਿੱਚ ਅਟੈਂਡ ਕਰਨਾ ਚਾਹੁੰਦਾ ਉਹਨੂੰ ਔਰ ਆਪਣੇ ਇਲਾਕੇ ਦੇ ਬਹੁਤ ਸਾਰੀਆਂ ਐਸੀਆਂ ਚੀਜ਼ਾਂ ਜਿਹੜੀਆਂ ਪੰਜਾਬ ਦੇ ਮੁੱਦੇ ਮੈਂ ਜਾ ਕੇ ਉੱਥੇ ਚੱਕਣਾ ਚਾਹੁੰਦਾ। ਸੋ ਹੁਣ ਉਹਦੇ ਉੱਤੇ ਅੰਮ੍ਰਿਤਪਾਲ ਦੀ 54 ਦਿਨ ਦੀ ਛੁੱਟੀ ਦੀ ਜਿਹੜੀ ਸਿਫਾਰਿਸ਼ ਹੈ, ਉਹਦੇ ਉੱਤੇ ਹੁਣ ਚਰਚਾ ਸ਼ੁਰੂ ਹੋ ਗਈ ਹੈ ਔਰ ਸੰਸਦੀ ਕਮੇਟੀ ਨੇ ਲੋਕ ਸਭਾ ਦੇ ਵਿੱਚ ਗੈਰ ਹਾਜ਼ਰੀ ਕਾਰਨ NSA ਦੇ ਤਹਿਤ ਜੇਲ੍ਹ ਦੇ ਵਿੱਚ ਬੰਦ ਪੰਜਾਬ ਦੇ ਲੋਕ ਸਭਾ ਮੈਂਬਰ ਅੰਮ੍ਰਿਤਪਾਲ ਸਿੰਘ ਦੀ ਪਿਛਲੇ ਸਮੇਂ ਦੌਰਾਨ ਦਿੱਤੀਆਂ ਅਰਜ਼ੀਆਂ ਦੇ ਆਧਾਰ ਦੇ ਉੱਤੇ 56 ਦਿਨਾਂ ਦੇ 54 ਦਿਨਾਂ ਦੇ ਲਈ ਛੁੱਟੀ ਦੀ ਸਿਫਾਰਿਸ਼ ਕੀਤੀ ਹੈ ਤੇ ਅਪ੍ਰੈਲ 2023 ਤੋਂ NSA ਦੇ ਤਹਿਤ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਅੰਮ੍ਰਿਤਪਾਲ ਬੰਦ ਨੇ ਔਰ ਉਸ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੋਣ ਕਾਰਨ ਗੈਰ ਹਾਜ਼ਰੀ ਦੀ ਛੁੱਟੀ ਦੇ ਲਈ ਲੋਕ ਸਭਾ ਸਪੀਕਰ ਨੂੰ ਦੋ ਵਾਰ ਉਹਨਾਂ ਨੇ ਬੇਨਤੀ ਕੀਤੀ ਹੈ ਔਰ ਉਹਦੇ ਆਧਾਰ ਦੇ ਉੱਤੇ ਹੀ ਹੁਣ ਭਾਜਪਾ ਦੇ ਵੱਲੋਂ ਜਿਹੜੀ ਉਹਨਾਂ ਦੀ ਸੰਸਦੀ ਮੈਂਬਰਸ਼ਿਪ ਹੁੰਦੀ ਹੈ, ਉਹਨਾਂ ਦੇ ਵੱਲੋਂ ਇਹਦੇ ਤੇ ਵਿਚਾਰ ਕੀਤੀ ਜਾਂਦੀ ਹੈ। ਸੋ ਉਸ ਤੋਂ ਬਾਅਦ ਉਹ ਉੱਥੋਂ ਫਿਰ ਜਿਹੜਾ ਜਿੱਥੇ ਹਾਈ ਕੋਰਟ ਦੇ ਵਿੱਚ ਇਹਨਾਂ ਦਾ ਕੇਸ ਚੱਲ ਰਿਹਾ, ਉੱਥੇ ਉਹ ਰਿਪੋਰਟ ਭੇਜੀ ਜਾਏਗੀ। ਉਸ ਤੋਂ ਬਾਅਦ ਡਿਸਾਈਡ ਹੋਏਗਾ ਕਿ ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਛੁੱਟੀ ਮਿਲਦੀ ਹੈ ਜਾਂ ਫਿਰ ਨਹੀਂ। ਔਰ 54 ਦਿਨ ਦੀ ਛੁੱਟੀ ਦੀ ਸਿਫਾਰਿਸ਼ ਜਿਹੜੀ ਕੀਤੀ ਹੈ, ਉਹਨਾਂ ਨੇ ਪੂਰਾ ਸ਼ਡਿਊਲ ਬਣਾ ਕੇ ਇੱਕ ਦਿੱਤਾ ਹੈ, ਜਿਹੜਾ ਫਿਰ ਹਾਈ ਕੋਰਟ ਨੂੰ ਭੇਜਿਆ ਜਾਏਗਾ ਕਿ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ ਦੀ ਛੁੱਟੀ ਇਹਨਾਂ ਦੀ, ਕਿੰਨੇ ਤੋਂ ਕਿੰਨੀ ਤਰੀਕ ਤੱਕ ਦੀ ਛੁੱਟੀ। ਸੋ ਉਸ ਦੇ ਬਾਰੇ ਪਤਾ ਲੱਗੇਗਾ। ਇੰਜੀਨੀਅਰ ਰਾਸ਼ਿਦ, ਤੁਹਾਨੂੰ ਯਾਦ ਹੋਏਗਾ ਕਿ ਬਾਰਾਮੂਲਾ ਤੋਂ ਸੰਸਦ ਮੈਂਬਰ ਬਣੇ ਔਰ ਉਹ ਵੀ ਜੇਲ੍ਹ ਦੇ ਵਿੱਚ ਬੰਦ ਸੀ, ਪਰ ਪਿਛਲੇ ਪਿਛਲੇ ਦਿਨਾਂ ਦੇ ਵਿੱਚ ਜਦੋਂ ਬਜਟ ਸੈਸ਼ਨ ਸ਼ੁਰੂ ਹੋਇਆ, ਉਸ ਦੇ ਵਿੱਚ 2 ਦਿਨ ਦੀ ਉਹਨਾਂ ਨੂੰ ਛੁੱਟੀ ਮਿਲੀ ਸੀ ਔਰ ਉਹਨਾਂ ਨੇ ਹਾਜ਼ਰੀ ਲਗਵਾ ਲਈ ਜਾ ਕੇ। ਸੋ ਉਹਦੇ ਆਧਾਰ ਦੇ ਉੱਤੇ ਹੁਣ ਐਮਪੀ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਟੀਮ ਹੈ, ਉਹਨਾਂ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਉਹ ਵੀ ਚਾਹੁੰਦੇ ਨੇ ਕਿ ਜਾ ਕੇ ਆਪਦੀ ਹਾਜ਼ਰੀ ਜਿਹੜੀ ਸੰਸਦ ਦੇ ਵਿੱਚ ਲਗਾਉਣ, ਤਾਂ ਕਿ ਉਹਨਾਂ ਦੀ ਮੈਂਬਰਸ਼ਿਪ ਜਿਹੜੀ ਹੈ ਸੰਸਦ ਦੇ ਤੌਰ ਦੇ ਉੱਤੇ ਉਹ ਖਾਰਜ ਨਾ ਹੋਏ। ਸਿੱਟ ਦੇ ਵੱਲੋਂ ਮਜੀਠੀਆ ਨੂੰ 17 ਤਰੀਕ ਨੂੰ ਜਿਹੜਾ ਬੁਲਾਇਆ ਗਿਆ, ਸਿੱਟ ਦੇ ਸਾਹਮਣੇ ਪੇਸ਼ ਹੋਣ ਦੇ ਲਈ ਕਿਹਾ ਗਿਆ। ਉਹਨਾਂ ਨੂੰ ਸੰਮਣ ਮਿਲਿਆ। ਸੰਮਨ ਦੇ ਵਿੱਚ ਪਟਿਆਲਾ ਦੇ ਵਿੱਚ ਜਾ ਕੇ ਉਹ ਸਿੱਟ ਦੇ ਸਾਹਮਣੇ ਪੇਸ਼ ਹੋਣਗੇ। ਨਸ਼ਾ ਤਸਕਰੀ ਮਾਮਲੇ ਦੇ ਵਿੱਚ ਹੀ ਉਹਨਾਂ ਨੂੰ ਤਲਬ ਕੀਤਾ ਗਿਆ। ਹਾਲਾਂਕਿ ਉਹਨਾਂ ਨੂੰ ਕੋਰਟ ਤੋਂ ਜ਼ਮਾਨਤ ਮਿਲੀ ਹੋਈ ਹੈ, ਪਰ ਉਸ ਤੋਂ ਬਾਅਦ ਜਦੋਂ ਪਟੀਸ਼ਨ ਪਹੁੰਚਦੀ ਹੈ ਤੇ ਕੋਰਟ ਦੇ ਵੱਲੋਂ ਹੀ ਹੁਕਮ ਦਿੱਤੇ ਗਏ ਸੀ ਕਿ ਮਜੀਠੀਆ ਜਦੋਂ ਸਿੱਟ ਦੇ ਵੱਲੋਂ ਕੋਈ ਜਾਂਚ ਪੁੱਛ ਪੜਤਾਲ ਦੇ ਲਈ ਉਹਨਾਂ ਨੂੰ ਸੱਦਿਆ ਜਾਂਦਾ ਤੇ ਉਹਨਾਂ ਦਾ ਸਹਿਯੋਗ ਕਰਨ। ਸੋ ਹੁਣ ਇੱਕ ਨਵਾਂ ਸੰਮਣ ਮਿਲਿਆ ਬਿਕਰਮ ਸਿੰਘ ਮਜੀਠੀਆ ਨੂੰ। ਬਿਕਰਮ ਸਿੰਘ ਮਜੀਠੀਆ ਉਹਦੇ ਆਧਾਰ ਦੇ ਉੱਤੇ ਹੁਣ ਉਹਨਾਂ ਨੂੰ 17 ਤਰੀਕ ਨੂੰ ਪਟਿਆਲਾ ਦੇ ਵਿੱਚ ਸਿੱਟ ਦੇ ਸਾਹਮਣੇ ਪੇਸ਼ ਹੋਣ ਦੇ ਲਈ ਕਿਹਾ ਗਿਆ। ਹੁਣ ਦੇਖਣਾ ਹੋਵੇਗਾ ਕਿ ਬਿਕਰਮ ਮਜੀਠੀਆ 17 ਤਰੀਕ ਨੂੰ ਪਹੁੰਚਦੇ ਨੇ ਉੱਥੇ ਪਟਿਆਲਾ ਔਰ ਜਾ, ਕਿਉਂਕਿ ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਮੈਨੂੰ ਸਿੱਟ ਦੇ ਸਾਹਮਣੇ ਪੇਸ਼ ਹੋਣ ਦੇ ਵਿੱਚ ਕੋਈ ਵੀ ਦਿੱਕਤ ਨਹੀਂ ਹੈ, ਪਰ ਮੈਨੂੰ ਤੰਗ ਪਰੇਸ਼ਾਨ ਨਾ ਕੀਤਾ ਜਾਵੇ, ਮਤਲਬ ਜਾਣ ਕੇ ਖੱਜਲ ਖੁਆਰ ਕੀਤਾ ਜਾਂਦਾ ਕਿ ਅੱਜ ਦੀ ਤਰੀਕ ਪਾਤੀ, 2 ਦਿਨਾਂ ਬਾਅਦ ਫਿਰ ਤਰੀਕ ਪਾ ਦਿੱਤੀ। ਸੋ ਇਸ ਕਰਕੇ ਉਹਨਾਂ ਨੇ ਇਹ ਕੋਰਟ ਦੇ ਵਿੱਚ ਸਿਫਾਰਿਸ਼ ਕੀਤੀ ਸੀ। ਸੋ ਦੇਸ਼ ਦੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ 2 ਦਿਨ ਦੇ ਪੰਜਾਬ ਦੇ ਦੌਰੇ ਤੇ ਨੇ। ਬੀਤੇ ਕੱਲ ਉਹ ਪੰਜਾਬ ਪਹੁੰਚ ਗਏ ਔਰ ਚੰਡੀਗੜ੍ਹ ਉਹਨਾਂ ਦਾ ਉੱਥੇ ਪਹੁੰਚਣ ਦੇ ਉੱਤੇ ਪੰਜਾਬ ਦੇ ਰਾਜਪਾਲ ਗੁਲਾਬ ਚੰਦ ਕਟਾਰੀਆ ਔਰ ਮੁੱਖ ਮੰਤਰੀ ਭਗਵੰਤ ਮਾਨ ਔਰ ਉਸ ਤੋਂ ਬਾਅਦ ਹਰਿਆਣਾ ਦੇ ਰਾਜਪਾਲ ਦੱਤਾਤਰੇ ਬੰਡਾਰੂ ਦੱਤਾਤਰੇ, ਉਹਨਾਂ ਦੇ ਵੱਲੋਂ ਔਰ ਨਾਲ ਨਾਇਬ ਸਿੰਘ ਸੈਣੀ ਉਹਨਾਂ ਦੇ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਔਰ ਉਸ ਤੋਂ ਬਾਅਦ ਅੱਜ ਦਾ ਜਿਹੜਾ ਪ੍ਰੋਗਰਾਮ ਹੈ, ਦ੍ਰੋਪਦੀ ਮੁਰਮੂ ਬਠਿੰਡਾ ਦੇ ਵਿੱਚ ਸੈਂਟਰਲ ਯੂਨੀਵਰਸਿਟੀ ਦੇ ਵਿੱਚ ਜਾਣਗੇ ਔਰ ਉੱਥੇ ਜਾ ਕੇ ਬੱਚਿਆਂ ਨੂੰ ਡਿਗਰੀਆਂ ਵੰਡਣਗੇ। ਔਰ ਉਸ ਤੋਂ ਬਾਅਦ ਸ਼ਾਮ ਨੂੰ ਇੱਕ ਚੰਡੀਗੜ੍ਹ ਦੇ ਵਿੱਚ ਪ੍ਰੋਗਰਾਮ ਰੱਖਿਆ ਗਿਆ ਪੰਜਾਬ ਸਰਕਾਰ ਦੇ ਵੱਲੋਂ ਔਰ ਭਲਕੇ ਹੀ ਉਹਨਾਂ ਦੇ ਵੱਲੋਂ ਇੱਕ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਬੱਚਿਆਂ ਨੂੰ ਉਹ ਕਨਵੋਕੇਸ਼ਨ ਦੇ ਵਿੱਚ ਉਹ ਸ਼ਾਮਲ ਹੋਣਗੇ ਔਰ ਬੱਚਿਆਂ ਨੂੰ ਡਿਗਰੀਆਂ ਜਿਹੜੀਆਂ ਉਹਨਾਂ ਦੇ ਵੱਲੋਂ ਵੰਡੀਆਂ ਜਾਣਗੀਆਂ। ਸੋ 2 ਦਿਨ ਦਾ ਉਹਨਾਂ ਦਾ ਜਿਹੜਾ ਦੌਰਾ, ਉਹਦੇ ਲਈ ਪ੍ਰਸ਼ਾਸਨ ਦੇ ਵੱਲੋਂ ਪੁਖਤਾ ਇੰਤਜ਼ਾਮ ਪਿਛਲੇ ਕੁਝ ਦਿਨਾਂ ਤੋਂ ਕੀਤੇ ਜਾ ਰਹੇ ਸੀ ਔਰ ਬੀਤੇ ਕੱਲ ਜਿਹੜੇ ਦ੍ਰੋਪਦੀ ਮੁਰਮੂ ਜਿਹੜੇ ਨੇ ਉਹ ਪਹੁੰਚ ਗਏ ਨੇ ਪੰਜਾਬ। ਇਸ ਤੋਂ ਇਲਾਵਾ ਇੱਕ ਕਾਂਗਰਸ ਨੂੰ ਪੰਜਾਬ ਦੀ ਸੱਤਾ ਦੇ ਵਿੱਚ ਆਉਣ ਤੋਂ ਰੋਕਣ ਦੇ ਲਈ ਕਾਂਗਰਸ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਦਰਅਸਲ ਪੰਜਾਬ ਕਾਂਗਰਸ ਦੇ ਇੰਚਾਰਜ ਬਣੇ ਨਵੇਂ ਭੂਪੇਸ਼ ਬਘੇਲ, ਛੱਤੀਸਗੜ੍ਹ ਦੇ ਵਿੱਚ ਉਹ ਰਹਿੰਦੇ ਨੇ, ਛੱਤੀਸਗੜ੍ਹ ਦੇ ਸਾਬਕਾ ਮੁੱਖ ਮੰਤਰੀ ਨੇ, ਉਹਨਾਂ ਦੇ ਘਰ ਈਡੀ ਦੇ ਵੱਲੋਂ ਰੇਡ ਕੀਤੀ ਗਈ ਹੈ। ਉਸ ਰੇਡ ਨੂੰ ਹੁਣ ਸਿੱਧੇ ਤੌਰ ਦੇ ਉੱਤੇ ਪੰਜਾਬ ਦੇ ਨਾਲ ਪੰਜਾਬ ਕਾਂਗਰਸ ਦੇ ਵੱਲੋਂ ਜੋੜ ਕੇ ਦੇਖਿਆ ਜਾ ਰਿਹਾ। ਉਹ ਕਹਿ ਰਹੇ ਕਿ ਪੰਜਾਬ ਦੇ ਵਿੱਚ ਭਾਜਪਾ ਨੂੰ ਪਤਾ ਲੱਗ ਗਿਆ ਆਉਣ ਵਾਲੇ ਟਾਈਮ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਦੀ ਸਰਕਾਰ 2027 ਦੇ ਵਿੱਚ ਆਉਣ ਲੱਗੀ ਔਰ ਇਸੇ ਕਰਕੇ ਸਾਡੇ ਇੰਚਾਰਜ ਦੇ ਉੱਪਰ ਜਿਸ ਕੇਸ ਦੇ ਵਿੱਚ ਉਹ ਪਹਿਲਾਂ ਹੀ ਉਹਨਾਂ ਨੂੰ ਰਿਆਇਤ ਮਿਲੀ ਹੋਈ ਹੈ ਔਰ ਉਸ ਤੋਂ ਬਾਅਦ ਉਸ ਦੇ ਬਾਵਜੂਦ ਵੀ ਉਸ ਕੇਸ ਦੇ ਵਿੱਚ ਉਹਨਾਂ ਨੂੰ ਈਡੀ ਦੇ ਵੱਲੋਂ ਉਹਨਾਂ ਦੇ ਉੱਪਰ ਛਾਪੇ ਮਾਰੇ ਜਾ ਰਹੇ ਨੇ, ਉਹ ਇਹ ਬਿਲਕੁਲ ਗਲਤ ਹੈ। ਕਾਂਗਰਸ ਦੇ ਵਿੱਚ ਇਹ ਕਾਂਗਰਸ ਦੇ ਖਿਲਾਫ ਇਹ ਸਾਜ਼ਿਸ਼ ਜਿਹੜੀ ਆ ਭਾਜਪਾ ਦੇ ਵੱਲੋਂ ਰਚੀ ਜਾ ਰਹੀ ਹੈ ਔਰ ਗਲਤਫਹਿਮੀ ਲੋਕਾਂ ਦੇ ਵਿੱਚ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਕਰਕੇ ਈਡੀ ਦੇ ਵੱਲੋਂ ਰੇਡ ਕੀਤੀ ਗਈ ਹੈ। ਰਾਜਾ ਵੜਿੰਗ ਹੋਣ, ਸੁਖਜਿੰਦਰ ਰੰਧਾਵਾ ਹੋਣ, ਪ੍ਰਤਾਪ ਬਾਜਵਾ ਹੋਣ, ਉਹਨਾਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਾਡੇ ਇੰਚਾਰਜ ਨੂੰ ਤੰਗ ਪਰੇਸ਼ਾਨ ਕਰਨ ਦੀ ਜਾਣ ਕੇ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਪੰਜਾਬ ਦੇ ਵਿੱਚ ਜਿਹੜੀਆਂ ਚੋਣਾਂ ਨੇ ਉਹਨਾਂ ਨੂੰ ਪ੍ਰਭਾਵਿਤ ਕੀਤਾ ਜਾਵੇ, ਕਿਉਂਕਿ ਪੰਜਾਬ ਦੇ ਵਿੱਚ ਉਹਨਾਂ ਦਾ ਕਹਿਣਾ ਕਿ ਇਸ ਤਰੀਕੇ ਦਾ ਇਸ ਟਾਈਮ ਮਾਹੌਲ ਬਣਿਆ ਹੋਇਆ ਕਿ ਕਾਂਗਰਸ ਪਾਰਟੀ 2027 ਦੇ ਵਿੱਚ ਸੱਤਾ ਦੇ ਵਿੱਚ ਆਉਣ ਵਾਲੀ ਆ ਔਰ ਭਾਜਪਾ ਨੂੰ ਇਸੇ ਚੀਜ਼ ਦਾ ਜਿਹੜਾ ਡਰ ਹੈ ਉਹ ਸਤਾ ਰਿਹਾ ਹੈ। ਇੱਕ ਖਬਰ ਹੈ, ਵੀਆਈਪੀ ਗੱਡੀਆਂ ਨੂੰ ਹੁਣ ਲੰਮੀ ਉਮਰ ਬਖਸ਼ੀ ਗਈ ਹੈ। ਦਰਅਸਲ ਪੰਜਾਬ ਸਰਕਾਰ ਦੇ ਜਿਹੜੇ ਵਿਧਾਇਕ ਹੁੰਦੇ ਨੇ ਜਾਂ ਐਮਪੀ ਹੁੰਦੇ ਨੇ, ਉਹਨਾਂ ਨੂੰ ਜਾਂ ਵਜ਼ੀਰ ਨੇ, ਉਹਨਾਂ ਦੀ ਸੰਸਦ ਮੈਂਬਰੀ ਦੇ ਲਈ ਜਿਹੜੀ ਗੱਡੀਆਂ ਦੀ ਮਿਆਦ ਹੈ ਉਸ ਨੂੰ ਵੀ ਵਧਾ ਦਿੱਤਾ ਗਿਆ, ਯਾਨੀ ਕਿ ਸਰਕਾਰੀ ਗੱਡੀਆਂ ਹੁਣ ਲੰਬੇ ਸਮੇਂ ਤੱਕ ਚੱਲ ਸਕਣਗੀਆਂ। ਮੋਟਰ ਵਹੀਕਲ ਬੋਰਡ ਨੇ ਇਹਦੇ ਤੇ ਮੋਹਰ ਲਗਾਈ ਹੈ। ਦਰਅਸਲ ਪਹਿਲਾਂ ਕੀ ਹੁੰਦਾ ਸੀ ਕਿ ਕੋਈ ਵੀ ਸਰਕਾਰੀ ਗੱਡੀ ਵਿਧਾਇਕ ਦੇ ਕੋਲ ਜਾਂ ਐਮਪੀ ਦੇ ਕੋਲ ਜਾਂ ਮੰਤਰੀ ਦੇ ਕੋਲ ਜਿਹੜੀ ਹੁੰਦੀ ਸੀ, ਉਹਦੇ ਵਿੱਚ ਮੋਟਰ ਵਹੀਕਲ ਬੋਰਡ ਦੇ ਦੁਆਰਾ ਉਹਨਾਂ ਨੂੰ ਜਿਹੜੇ ਮਾਪਦੰਡ ਦਿੱਤੇ ਗਏ ਸੀ ਕਿ 5 ਸਾਲ ਦੇ ਲਈ ਉਹ ਗੱਡੀ ਦਿੱਤੀ ਜਾਂਦੀ ਸੀ ਔਰ 3 ਲੱਖ ਕਿਲੋਮੀਟਰ ਚੱਲਣ ਤੋਂ ਬਾਅਦ ਉਸ ਗੱਡੀ ਨੂੰ ਬਦਲਾਣਾ ਹੁੰਦਾ ਸੀ। ਪਰ ਹੁਣ ਇਹ ਦੱਸਿਆ ਜਾ ਰਿਹਾ ਕਿ ਸਰਕਾਰ ਦੇ ਖਾਤੇ ਦੇ ਵਿੱਚ ਸ਼ਾਇਦ ਸਰਕਾਰ ਪੈਸਾ ਨਹੀਂ ਖਰਚਣਾ ਚਾਹੁੰਦੀ ਇਸ ਚੀਜ਼ ਦੇ ਉੱਪਰ, ਇਸ ਕਰਕੇ ਇਹਨਾਂ ਦੀ ਮਿਆਦ ਜਿਹੜੀ ਹੈ ਉਸ ਨੂੰ ਵਧਾ ਦਿੱਤਾ ਹੈ ਔਰ ਲੰਮੀ ਉਮਰ ਤੱਕ ਇਹ ਗੱਡੀਆਂ ਚੱਲਣਗੀਆਂ। ਮਤਲਬ ਹੁਣ 3 ਲੱਖ ਕਿਲੋਮੀਟਰ ਦੀ ਜਗ੍ਹਾ 4 ਲੱਖ ਕਿਲੋਮੀਟਰ ਉਹਨਾਂ ਗੱਡੀਆਂ ਦੀ ਮਿਆਦ ਜਿਹੜੀ ਹੈ ਉਹ ਕਰ ਦਿੱਤੀ ਗਈ ਹੈ ਔਰ ਉਸ ਦੇ ਨਾਲ ਹੁਣ ਗੱਡੀਆਂ ਲੰਬੇ ਸਮੇਂ ਤੱਕ ਚੱਲ ਸਕਣਗੀਆਂ। ਔਰ ਬਹੁਤ ਸਾਰੇ ਵਿਧਾਇਕਾਂ ਦੇ ਵੱਲੋਂ ਜਾਂ ਮੰਤਰੀਆਂ ਦੇ ਵੱਲੋਂ ਅਕਸਰ ਤੁਸੀਂ ਪੁਰਾਣੇ ਸਮਿਆਂ ਦੇ ਵਿੱਚ ਇਹ ਗੱਲ ਸੁਣੀ ਹੋਏਗੀ ਕਿ ਸਾਡੀਆਂ ਤੇ ਗੱਡੀਆਂ ਬਹੁਤ ਚੱਲ ਗਈਆਂ ਨੇ, ਗੱਡੀਆਂ ਪੁਰਾਣੀਆਂ ਹੋ ਗਈਆਂ, ਗੱਡੀਆਂ ਹੁਣ ਨਵੀਆਂ ਚਾਹੀਦੀਆਂ ਨੇ। ਸੋ ਇਸ ਕਰਕੇ ਗੱਡੀਆਂ ਨਾ ਨਵੀਆਂ ਦੇਣੀਆਂ ਪੈਣ ਅਜੇ, ਕਿਉਂਕਿ ਸਰਕਾਰ 2 ਸਾਲ ਦੇ ਵਿੱਚ ਕੁਝ ਵੀ ਐਸਾ ਨਹੀਂ ਕਰਨਾ ਚਾਹੁੰਦੀ ਜਾਂ ਕੋਈ ਵੀ ਐਸੀ ਥਾਂ ਦੇ ਉੱਤੇ ਪੈਸਾ ਨਹੀਂ ਖਰਚ ਕਰਨਾ ਚਾਹੁੰਦੀ ਜਿਹਦਾ ਅਸਰ ਜਿਹੜਾ ਸਿੱਧਾ ਖਜ਼ਾਨੇ ਦੇ ਉੱਪਰ ਪਵੇ। ਔਰ ਇਸ ਕਰਕੇ ਹੁਣ ਗੱਡੀਆਂ ਦੀ ਲੰਮੀ ਉਮਰ ਦੀ ਜਿਹੜੀ ਮਿਆਦ ਹੈ ਉਹ ਵਧਾ ਦਿੱਤੀ ਗਈ ਹੈ। 3 ਲੱਖ ਕਿਲੋਮੀਟਰ ਦੀ ਥਾਂ ਉਹ ਗੱਡੀਆਂ ਹੁਣ 4 ਲੱਖ ਕਿਲੋਮੀਟਰ ਚੱਲਣਗੀਆਂ ਔਰ 5 ਸਾਲ ਦਾ ਹੀ ਅਜੇ ਤੱਕ ਸਮਾਂ ਜਿਹੜਾ ਦੱਸਿਆ ਜਾ ਰਿਹਾ। ਉਸ ਦੇ ਨਾਲ ਹੀ ਮੋਟਰ ਵਹੀਕਲ ਬੋਰਡ ਦੇ ਵੱਲੋਂ ਕੁਝ ਹੋਰ ਬੈਠਕਾਂ ਕੀਤੀਆਂ ਗਈਆਂ ਨੇ, ਜਿਹਦੇ ਵਿੱਚ ਕੁਝ ਵਿਭਾਗ ਐਸੇ ਨੇ, ਚਾਹੇ ਪੁਲਿਸ ਪ੍ਰਸ਼ਾਸਨ ਹੋਵੇ, 3000 ਦੇ ਕਰੀਬ ਗੱਡੀਆਂ ਦੀ ਉਹਨਾਂ ਨੂੰ ਜ਼ਰੂਰਤ ਹੈ, ਉਹਦੇ ਤੇ ਵਿਚਾਰ ਚਰਚਾ ਹੋਈ ਹੈ। ਔਰ ਬਹੁਤ ਸਾਰੇ ਵਿਭਾਗ ਨੇ ਜਿਨ੍ਹਾਂ ਦੇ ਵਿੱਚ ਗੱਡੀਆਂ ਦੀ ਜ਼ਰੂਰਤ ਹੈ ਔਰ ਉਹਨਾਂ ਗੱਡੀਆਂ ਨੂੰ ਕਦੋਂ ਔਰ ਕਿਸ ਤਰੀਕੇ ਦੇ ਨਾਲ ਪਰਚੇਜ਼ ਕਰਨਾ, ਉਹਦੇ ਤੇ ਵਿਚਾਰ ਚਰਚਾ ਹੋਈ ਹੈ। ਪਰ ਜਿਹੜੇ ਵਿਧਾਇਕ ਨੇ, ਵੀਆਈਪੀ ਗੱਡੀਆਂ ਨੇ ਜਿਹੜੀਆਂ, ਮਤਲਬ ਉਹਨਾਂ ਦੀ ਲੰਮੀ ਉਮਰ ਦੀ ਮਿਆਦ ਜਿਹੜੀ ਹੈ ਉਹ ਵਧਾ ਦਿੱਤੀ ਹੈ। ਤਾਂ ਸਿੱਧੇ ਤੌਰ ਦੇ ਉੱਤੇ ਸਰਕਾਰ ਨੇ ਖਜ਼ਾਨੇ ਦੇ ਉੱਤੇ ਬੋਝ ਨਾ ਪਵੇ, ਉਹਨੂੰ ਧਿਆਨ ਦੇ ਵਿੱਚ ਰੱਖਦਿਆਂ ਇਹਨਾਂ ਫੈਸਲਿਆਂ ਨੂੰ ਲਿਆ। ਸੋ ਇਹ ਸੀ ਅੱਜ ਦੀਆਂ ਤਮਾਮ ਉਹ ਖਬਰਾਂ ਜੋ ਤੁਹਾਡੇ ਤੱਕ ਪਹੁੰਚਾਉਣੀਆਂ ਜ਼ਰੂਰੀ ਸੀ। ਹੋਰ ਖਬਰਾਂ ਦੇਖਣ ਲਈ ਬਣੇ ਰਹੋ will TV UK ਦੇ ਨਾਲ। ਧੰਨਵਾਦ।